ਦੋਸਤੋ, ਕੁਦਰਤ ਨੇ ਸਾਡੀ ਤੰਦਰੁਸਤੀ ਵਾਸਤੇ, ਸਾਡੀ ਸਿਹਤ ਵਾਸਤੇ ਸਾਡੇ ਆਸ-ਪਾਸ ਬਹੁਤ ਕੁਝ ਪੈਦਾ ਕੀਤਾ ਹੋਇਆ, ਜਿਹਨੂੰ ਅਸੀਂ ਫਲ ਦੇ ਰੂਪ ਦੇ ਵਿੱਚ, ਸਬਜ਼ੀਆਂ ਦੇ ਰੂਪ ਦੇ ਵਿੱਚ, ਬੀਜਾਂ ਦੇ ਰੂਪ ਦੇ ਵਿੱਚ, ਤੇਲ ਬੀਜਾਂ ਦੇ ਰੂਪ ਦੇ ਵਿੱਚ ਵਰਤੋਂ ਕਰਦੇ ਹਾਂ ਔਰ ਉਹ ਸਾਡੀ ਸਿਹਤ ਦੇ ਵਾਸਤੇ ਸਾਡੇ ਲਈ ਸਹਾਈ ਸਿੱਧ ਹੁੰਦੇ ਆ, ਸਾਨੂੰ ਖੁਰਾਕੀ ਤੱਤ ਮੁਹੱਈਆ ਕਰਾਉਂਦੇ ਨੇ। ਤਾਂ ਉਸੇ ਵਿੱਚੋਂ ਹੀ ਅੱਜ ਇੱਕ ਚੀਜ਼ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੇ ਵਾਸਤੇ। ਇੱਕ ਛੋਟਾ ਜਿਹਾ ਬੀਜ ਜਿਹੜਾ ਵੇਖਣ 'ਚ ਬੜਾ ਛੋਟਾ ਹੈ, ਪਰ ਇਹਦੇ ਗੁਣਾਂ ਦੀ ਲਿਸਟ ਹੈ ਜਿਹੜੀ ਉਹ ਬੜੀ ਲੰਮੀ ਹੈ। ਤਾਂ ਇਹਨੂੰ ਅਸੀਂ ਚੀਆ ਬੀਜ ਦੇ ਨਾਂ ਨਾਲ ਜਾਣਦੇ ਹਾਂ। ਇਹ ਚੀਆ ਸੀਡ ਛੋਟਾ ਜਿਹਾ ਬੀਜ ਹੈ, ਪਰ ਇਹਦੇ ਵਿੱਚ ਜੇ ਗੁਣ ਪਾਏ ਜਾਂਦੇ ਆ ਬਹੁਤ ਜ਼ਿਆਦਾ ਨੇ। ਜੇ ਅਸੀਂ ਇਹਨੂੰ ਸੁਪਰ ਫੂਡ ਵੀ ਕਹਿ ਦਿੰਦੇ ਹਾਂ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਤੇ ਜੇ ਆਪਾਂ ਇਹਦੇ ਗੁਣਾਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ omega 3 fatty acid, calcium, iron, magnesium, fibre ਆਦਿ ਅਨੇਕਾਂ ਜਿਹੜੇ ਹੈਗੇ ਆ, ਬਹੁਤ ਵੱਡੀ ਮਾਤਰਾ ਦੇ ਵਿੱਚ ਇਹ ਖੁਰਾਕੀ ਤੱਤ ਆ ਜਿਹੜੇ ਪਾਏ ਜਾਂਦੇ ਨੇ। ਤੇ ਇਹ ਖੁਰਾਕੀ ਤੱਤ ਆਪਣੇ ਆਪਣੇ ਮੁਤਾਬਕ ਸਾਡੇ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ। ਤੇ ਜੇ ਆਪਾਂ ਗੱਲ ਕਰਦੇ ਹਾਂ ਓਮੇਗਾ 3 ਦੀ, ਤਾਂ ਇਹ ਦਿਲ ਦੇ ਵਾਸਤੇ, ਦਿਲ ਦੀ ਸਿਹਤ ਵਾਸਤੇ ਬਹੁਤ ਚੰਗਾ ਹੈ, ਦਿਲ ਦੇ ਰੋਗਾਂ ਤੋਂ ਬਚਾਉਂਦਾ ਹੈ, ਕੋਲੇਸਟ੍ਰੋਲ ਦੇ ਲੈਵਲ ਨੂੰ ਘੱਟ ਕਰਦਾ ਹੈ। ਇਸੇ ਤਰ੍ਹਾਂ ਜਿਹੜੇ ਬਲੱਡ ਸ਼ੂਗਰ ਦੇ ਮਰੀਜ਼ ਨੇ, ਬਲੱਡ ਸ਼ੂਗਰ ਦੇ ਲੈਵਲ ਨੂੰ ਇਹ ਚੀਆ ਬੀਜ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ। ਸ਼ੂਗਰ ਦੇ ਮਰੀਜ਼ਾਂ ਨੂੰ ਜੋ ਕਮਜ਼ੋਰੀ ਮਹਿਸੂਸ ਹੁੰਦੀ ਹੈ, ਉਹ ਕਮਜ਼ੋਰੀ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦਾ ਹੈ। ਐਂਟੀ ਇਨਫਲੇਮੇਟਰੀ ਔਰ ਐਂਟੀ ਆਕਸੀਡੈਂਟ ਇਹ 'ਚ ਗੁਣ ਪਾਏ ਜਾਂਦੇ ਨੇ, ਯਾਨੀ ਕਿ ਸਾਡੇ ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦਾ ਹੈ। ਰੋਗ ਪ੍ਰਤੀਰੋਧਕ ਸ਼ਮਤਾ ਜਿਹੜੀ ਹੈ, ਸਾਡਾ ਡਿਫੈਂਸ ਸਿਸਟਮ ਹੈ, ਉਹਨੂੰ ਇਹ ਮਜ਼ਬੂਤ ਕਰਦਾ ਹੈ। ਤਾਂ ਇਹਦੇ ਵਿੱਚ ਇੱਕ ਗੁਣ ਪਾਇਆ ਜਾਂਦਾ ਹੈ ਵੀ ਇਹ ਆਪਦੇ ਵਜ਼ਨ ਤੋਂ 10 ਗੁਣਾ ਪਾਣੀ ਨੂੰ ਆਪਣੇ ਵਿੱਚ ਸੋਖ ਲੈਂਦਾ ਹੈ, ਯਾਨੀ ਕਿ ਜੇ ਅਸੀਂ ਇਹਨੂੰ ਗਰਮੀ ਦੇ ਵਿੱਚ ਵਰਤਦੇ ਹਾਂ ਤਾਂ ਡੀਹਾਈਡਰੇਸ਼ਨ ਤੋਂ ਬਚਾਉਂਦਾ, ਉਹ ਪਾਣੀ ਹੌਲੀ ਹੌਲੀ ਸਾਡੀ ਬੋਡੀ ਦੇ ਵਿੱਚ ਰਿਲੀਜ਼ ਹੁੰਦਾ ਰਹਿੰਦਾ ਹੈ। ਤਾਂ ਇਹਦੇ 'ਚ ਬਹੁਤ ਭਰਪੂਰ ਮਾਤਰਾ 'ਚ ਫਾਈਬਰ ਪਾਈ ਜਾਂਦੀ ਹੈ। ਫਾਈਬਰ ਹੈ ਜਿਹੜੀ ਉਹ ਕਬਜ਼ ਰੋਗਾਂ ਤੋਂ ਨਿਜਾਤ ਦਿਵਾਉਂਦੀ ਹੈ। ਤਾਂ ਇਸ ਤਰ੍ਹਾਂ ਦੇ ਗੁਣ ਇਹਦੇ ਵਿੱਚ ਜਿਹੜੇ ਪਾਏ ਜਾਂਦੇ ਨੇ। ਜੇ ਅਸੀਂ ਇਹਦੀ ਵਰਤੋਂ ਕਰਦੇ ਹਾਂ ਤਾਂ ਜਿਹੜੀਆਂ ਇਹ ਅਲਾਮਤਾਂ ਨੇ ਉਹਨਾਂ ਤੋਂ ਸਾਨੂੰ ਬਚਾਉਂਦਾ ਹੈ, ਮੋਟਾਪਾ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ। ਜਿਹੜੇ ਮੋਟਾਪੇ ਦੇ ਸ਼ਿਕਾਰ ਨੇ, ਮੋਟਾਪਾ ਘਟਾਉਣਾ ਚਾਹੁੰਦੇ ਨੇ, ਵਜ਼ਨ ਘਟਾਉਣਾ ਚਾਹੁੰਦੇ ਨੇ ਜਿਹੜੇ ਭੈਣਾਂ ਭਾਈ, ਤਾਂ ਉਹ ਜੇ ਇਹਦੀ ਵਰਤੋਂ ਕਰਦੇ ਆ ਤਾਂ ਉਹ ਇਹਦੇ ਨਾਲ ਮੋਟਾਪਾ ਘੱਟ ਕਰਨ ਦੇ ਵਿੱਚ ਮਦਦ ਮਿਲਦੀ ਹੈ। ਹੁਣ ਆ ਜਾਂਦਾ ਵੀ ਅਸੀਂ ਇਹਦੀ ਵਰਤੋਂ ਕਦੋਂ ਕਰਨੀ ਹੈ, ਕਿੰਨੀ ਕਰਨੀ ਹੈ ਔਰ ਕਿਵੇਂ ਕਰਨੀ ਹੈ। ਤਾਂ ਇਹਦੀ ਵਰਤੋਂ ਕਰਨ ਦੇ ਕਈ ਤਰੀਕੇ ਨੇ, ਲੋਕ ਆਪਣੇ ਆਪਣੇ ਤਰੀਕੇ ਨਾਲ ਇਹਦੀ ਵਰਤੋਂ ਕਰਦੇ ਆ, ਪਰ ਸਹੀ ਤਰੀਕਾ ਜਿਹੜਾ ਉਹ ਇਹ ਮੰਨਿਆ ਜਾਂਦਾ ਵੀ ਜੇ ਅਸੀਂ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਵਰਤੋਂ ਕਰਦੇ ਹਾਂ। ਤਾਂ ਇਹ ਦੇਖੋ, ਆਪਾਂ ਗੱਲ ਕੀਤੀ ਸੀ ਵੀ ਇਹ 10 ਗੁਣਾ ਪਾਣੀ ਨੂੰ ਆਪਦੇ ਵਿੱਚ ਸਮਾ ਲੈਂਦਾ ਹੈ। ਇਹਨੂੰ ਥੋੜਾ ਚਿਰ ਭਿੱਜੇ ਨੂੰ ਹੋਇਆ ਤੇ ਇਹ ਕੀ ਹੈ ਵੀ ਜੈਲ ਦੀ ਤਰ੍ਹਾਂ ਬਣਨਾ ਸ਼ੁਰੂ ਹੋ ਗਿਆ, ਯਾਨੀ ਇਹ ਬੀਜ ਜੈਲ ਦੇ ਵਿੱਚ ਬਦਲ ਜਾਂਦੇ ਨੇ। ਜੇ ਅਸੀਂ ਇਹਨੂੰ ਸ਼ਾਮ ਨੂੰ ਭਿਉਂ ਕੇ ਰੱਖਦੇ ਹਾਂ ਤਾਂ ਸਵੇਰ ਤੱਕ ਜੈਲ ਬਣ ਜਾਂਦੀ। ਯਾਨੀ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਅਸੀਂ ਜੋ ਆਪਣਾ ਇਹ ਚਮਚਾ ਛੋਟਾ, ਇਹ ਬੀਜ ਪਾਣੀ ਦੇ ਵਿੱਚ ਪਾ ਕੇ ਇਹਨੂੰ ਭਿਉਂ ਕੇ ਰੱਖ ਦਿਓ, ਸਵੇਰ ਇਹਨੂੰ ਨਿਰਨੇ ਪੇਟ ਖਾਓ। ਮੋਟਾਪੇ ਨਾਲ ਜਿਹੜੇ ਜੂਝ ਰਹੇ ਨੇ, ਉਹਨਾਂ ਵਾਸਤੇ ਵਰਦਾਨ ਸਾਬਤ ਹੋਵੇਗਾ, ਕਿਉਂਕਿ ਇਹਦੇ 'ਚ ਫਾਈਬਰ ਪਾਈ ਜਾਂਦੀ ਹੈ। ਫਾਈਬਰ ਹੌਲੀ ਹੌਲੀ ਹਜ਼ਮ ਹੁੰਦੀ ਹੈ, ਪੇਟ ਭਰਿਆ ਭਰਿਆ ਮਹਿਸੂਸ ਹੁੰਦਾ ਹੈ। ਜਿਹੜਾ ਅਸੀਂ ਜ਼ਿਆਦਾ ਖਾਣਾ ਖਾ ਲੈਂਦੇ ਹਾਂ, ਭੁੱਖ ਜ਼ਿਆਦਾ ਲੱਗੀ, ਜ਼ਿਆਦਾ ਖਾਣਾ ਖਾ ਲਿਆ, ਫਿਰ ਮੋਟਾਪਾ ਹੋਰ ਵੱਧਦਾ, ਉਸ ਚੀਜ਼ ਤੋਂ ਸਾਨੂੰ ਇਹ ਬਚਾਉਂਦਾ ਹੈ, ਕਿਉਂਕਿ ਪੇਟ ਭਰਿਆ ਭਰਿਆ ਮਹਿਸੂਸ ਹੁੰਦਾ ਹੈ। ਜ਼ਿਆਦਾ ਖਾਣਾ ਅਸੀਂ ਨਹੀਂ ਖਾਂਦੇ ਤਾਂ ਉਹਦੇ ਨਾਲ ਸਾਡਾ ਮੋਟਾਪਾ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਔਰ ਕਈ ਵਾਰੀ ਇਹ ਹੁੰਦਾ, ਅਸੀਂ ਖੁਰਾਕ ਘਟਾ ਲੈਂਦੇ ਹਾਂ, ਮੋਟਾਪਾ ਤਾਂ ਘਟਦਾ ਪਰ ਨਾਲ ਕਮਜ਼ੋਰੀ ਮਹਿਸੂਸ ਹੁੰਦੀ ਹੈ, ਪਰ ਇਹ ਖੁਰਾਕੀ ਤੱਤ ਵੀ ਮੁਹੱਈਆ ਕਰਾਉਂਦਾ, ਉਹ ਕਮਜ਼ੋਰੀ ਨਹੀਂ ਮਹਿਸੂਸ ਹੋਊਗੀ। ਤੇ ਇਹਦੇ ਖਾਣ ਦਾ ਜਿਹੜਾ ਸਹੀ ਤਰੀਕਾ ਹੈਗਾ, ਵੈਸੇ ਤਾਂ ਕਈ ਸਲਾਦ ਤੇ ਪਾ ਕੇ ਵੀ ਖਾਂਦੇ ਨੇ, ਪਰ ਇਹਦਾ ਸਹੀ ਤਰੀਕਾ ਇਹੀ ਹੈ ਵੀ ਇਹਨੂੰ ਸ਼ਾਮ ਨੂੰ ਭਿਉਂ ਦਿਓ। ਇੱਕ ਚਮਚ, ਜ਼ਿਆਦਾ ਵਰਤੋਂ ਇਹਦੀ ਨਾ ਕਰੋ, ਇੱਕ ਚਮਚ ਜਿਹੜਾ ਚੀਆ ਦੇ ਬੀਜ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਇਹਨੂੰ ਸ਼ਾਮ ਨੂੰ ਭਿਉਂ ਕੇ ਰੱਖ ਦਿਓ, ਚਾਹੇ ਦੁੱਧ ਦੇ ਵਿੱਚ ਭਿਉਂ ਕੇ ਰੱਖ ਦਿਓ, ਸਵੇਰ ਇਹਨੂੰ ਅਸੀਂ ਵਰਤੋਂ ਇਹਦੀ ਕਰੋ, ਤਾਂ ਉਹਦੇ ਨਾਲ ਜਿਹੜੇ ਜਿਹੜੇ ਖੁਰਾਕੀ ਤੱਤਾਂ ਦੀ ਆਪਾਂ ਗੱਲ ਕੀਤੀ, ਸਾਡੇ ਸਰੀਰ ਨੂੰ ਉਹ ਵੀ ਮਿਲਣਗੇ, ਸਾਡਾ ਸਰੀਰ ਤੰਦਰੁਸਤ ਹੋਊਗਾ, ਬਿਮਾਰੀਆਂ ਨਾਲ ਲੜਨ ਦੀ ਸਾਡੀ ਸ਼ਕਤੀ ਹੈ ਜਿਹੜੀ ਉਹ ਵੱਧਦੀ ਜਾਊਗੀ। ਸੀਜ਼ਨਲ ਬਿਮਾਰੀਆਂ ਤੋਂ ਵੀ ਸਾਨੂੰ ਇਹ ਬਚਾਊਗਾ, ਕਿਉਂਕਿ ਜਿੰਨਾ ਸਾਡਾ ਡਿਫੈਂਸ ਸਿਸਟਮ, ਸਾਡੀ ਬਾਡੀ ਦਾ ਰੋਗ ਪ੍ਰਤੀਰੋਧਕ ਸ਼ਮਤਾ ਜਿੰਨੀ ਸਾਡੀ ਜ਼ਿਆਦਾ ਹੋਵੇਗੀ, ਉਨਾ ਹੀ ਅਸੀਂ ਜਿਹੜਾ ਹੈਗਾ ਬਿਮਾਰੀਆਂ ਤੋਂ ਬਚਾਂਗੇ, ਤੰਦਰੁਸਤ ਰਹਾਂਗੇ। ਸੋ ਇਹ ਕਾਫੀ ਸਾਰੇ ਗੁਣ ਸੀ ਇਸ ਬੀਜ ਦੇ ਜਿਨ੍ਹਾਂ ਦਾ ਆਪਾਂ ਵਰਣਨ ਕੀਤਾ। ਸਾਰਿਆਂ ਦਾ ਵਰਣਨ ਨਹੀਂ ਕੀਤਾ ਜਾ ਸਕਦਾ, ਪਰ ਮੇਨ ਮੇਨ ਜਿਹੜਾ ਗੱਲਬਾਤ ਹੈ ਉਹ ਆਪਾਂ ਜ਼ਰੂਰ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਸਾਡੇ ਵੱਲੋਂ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਆਸ-ਪਾਸ ਜੋ ਕੁਦਰਤ ਨੇ, ਪ੍ਰਕਿਰਤੀ ਨੇ ਪੈਦਾ ਕੀਤਾ ਹੈ, ਅਸੀਂ ਉਹਦੇ ਗੁਣਾਂ ਨੂੰ ਪਛਾਣਦਿਆਂ ਹੋਇਆਂ ਆਪਣੀ ਖੁਰਾਕ ਦਾ ਹਿੱਸਾ ਬਣਾਈਏ ਔਰ ਅਸੀਂ ਤੰਦਰੁਸਤ ਹੋਈਏ। ਸੋ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ। ਜਿਨ੍ਹਾਂ ਨੇ ਅਜੇ ਤੱਕ KUDRAT DE VARDAN YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਹਰਚਰਨ ਸਿੰਘ ਗਿਲਜੇਵਾਲਾ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰੋ। ਔਰ ਇੱਕ ਬੇਨਤੀ ਜ਼ਰੂਰ ਹੈ ਅੰਤ ਦੇ ਵਿੱਚ ਤੁਹਾਨੂੰ ਕਰਦੇ ਹਾਂ ਕਿ ਜੋ ਵੀ ਵੀਡੀਓ ਆਉਂਦੀ ਹੈ ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਵਾਸਤੇ ਉਹ ਫ੍ਰੀ ਹੈ, ਤੁਹਾਨੂੰ ਸਿਰਫ 2 ਸਕਿੰਟ ਲੱਗਣੇ ਆ ਕਲਿੱਕ ਕਰਨ ਤੇ, ਸਾਨੂੰ ਉਹਦੇ ਨਾਲ ਹੌਸਲਾ ਮਿਲਦਾ ਹੈ। ਔਰ ਨਾਲ ਇਹ ਨਹੀਂ ਪਤਾ ਇਹ ਜਾਣਕਾਰੀ ਕਿਹਦੇ ਕੋਲੇ ਪਹੁੰਚ ਜਾਵੇ, ਉਹਦਾ ਕਿਵੇਂ ਭਲਾ ਹੋ ਜਾਵੇ। ਇੱਕ ਭਲੇ ਦਾ ਕੰਮ ਵੀ ਹੈ, ਕਿਉਂਕਿ ਆਪਾਂ ਫ੍ਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਸਭ ਦੇ ਨਾਲ, ਤਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਕੋਲੇ ਪਹੁੰਚੇ। ਕੁਦਰਤ ਦੇ ਜੋ ਇਹ ਬਖਸ਼ੇ ਹੋਏ ਵਰਦਾਨ ਨੇ, ਇਹਨਾਂ ਦੀ ਅਸੀਂ ਵਰਤੋਂ ਕਰਕੇ ਆਪਣੇ ਆਪ ਨੂੰ ਔਰ ਆਪਣੇ ਪਰਿਵਾਰ ਨੂੰ ਤੰਦਰੁਸਤ ਬਣਾ ਸਕੀਏ। ਪੂਰੀ ਵੀਡੀਓ ਵੇਖਣ ਦੇ ਲਈ ਬਹੁਤ ਧੰਨਵਾਦ।